ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ। ਅੱਜ ਦੀ ਵੀਡੀਓ ਵਿੱਚ ਅਸੀਂ ਪੰਜਾਬੀ ਤੋਂ ਹਿੰਦੀ ਔਰ ਹਿੰਦੀ ਤੋਂ ਪੰਜਾਬੀ ਸਿੱਖਾਂਗੇ। ਜਿਸ ਬੱਚੇ ਨੂੰ ਵੀ ਜਿਹੜੀ ਭਾਸ਼ਾ ਆਉਂਦੀ ਹੈ, ਉਸ ਤੋਂ ਦੂਸਰੀ ਭਾਸ਼ਾ ਬੜੀ ਆਸਾਨੀ ਨਾਲ ਸਿੱਖ ਸਕਦਾ ਹੈ। ਭਾਵ ਪੰਜਾਬੀ ਦੀ ਗੁਰਮੁਖੀ ਲਿਪੀ ਤੋਂ ਹਿੰਦੀ ਦੀ ਦੇਵਨਾਗਰੀ ਲਿਪੀ ਔਰ ਹਿੰਦੀ ਦੀ ਦੇਵਨਾਗਰੀ ਲਿਪੀ ਤੋਂ ਪੰਜਾਬੀ ਦੀ ਗੁਰਮੁਖੀ ਲਿਪੀ ਦੇ ਵਰਨ। ਤੇ ਆਓ ਅੱਜ ਅਸੀਂ ਇਹਨਾਂ ਦੀ ਆਪਸ 'ਚ ਕੰਪੈਰੀਜ਼ਨ ਕਰਦੇ ਹਾਂ ਤੇ ਦੇਖਦੇ ਹਾਂ ਕਿ ਕਿਸ ਤਰ੍ਹਾਂ ਕਿਹਦੀ ਆਵਾਜ਼ ਕੀ ਹੁੰਦੀ ਹੈ। ਜਿਸ ਤਰ੍ਹਾਂ ਮੈਂ ਪੰਜਾਬੀ ਦੀ ਮਾਤਰਾ ਤੋਂ ਸ਼ੁਰੂ ਕਰਦੀ ਹਾਂ, ਇਹ ਆ ਪੰਜਾਬੀ ਵਿੱਚ ਕਹਿੰਦੇ ਆ ਔਰ ਹਿੰਦੀ ਵਿੱਚ ਇਸ ਵਰਨ ਨੂੰ ਆ ਕਿਹਾ ਜਾਂਦਾ ਹੈ। ਇਹ ਪੰਜਾਬੀ ਵਿੱਚ ਈ ਔਰ ਇਹ ਹਿੰਦੀ ਦੀ ਈ, ਇਹਨਾਂ ਦੋਨਾਂ ਦੀਆਂ ਆਵਾਜ਼ਾਂ ਜਿਹੜੀਆਂ ਸੇਮ ਹੈ। ਇਹ ਪੰਜਾਬੀ ਦੀ ਈ ਔਰ ਇੱਥੇ ਹਿੰਦੀ ਦੀ ਈ ਜਿਹੜੀ ਸੀ ਗਲਤ ਛਪੀ ਹੋਈ ਸੀ, ਇਸ ਕਰਕੇ ਮੈਂ ਇਹਦੇ ਉੱਤੇ ਕੀਤਾ ਇਹਨੂੰ ਕਰੈਕਟ। ਇਹ ਆ ਈ। ਇਹ ਪੰਜਾਬੀ ਦਾ ਊ, ਇਹ ਹਿੰਦੀ ਦਾ ਊ। ਇਹ ਪੰਜਾਬੀ ਦਾ ਊ ਔਰ ਇਹ ਹਿੰਦੀ ਦਾ ਊ। ਪੰਜਾਬੀ ਦੀ ਏ, ਇਹ ਹਿੰਦੀ ਦੀ ਏ। ਇਹ ਪੰਜਾਬੀ ਦੀ ਐ ਔਰ ਇਹ ਹਿੰਦੀ ਦੀ ਐ। ਇਹ ਪੰਜਾਬੀ ਦਾ ਓ ਔਰ ਇਹ ਹਿੰਦੀ ਦਾ ਓ। ਇਹ ਪੰਜਾਬੀ ਦਾ ਔ ਔਰ ਇਹ ਹਿੰਦੀ ਦਾ ਔ। ਠੀਕ ਹੈ, ਇਹ ਬੱਚਿਓ ਸੀਗੇ ਤੁਹਾਡੇ ਪੰਜਾਬੀ ਔਰ ਹਿੰਦੀ ਦੇ ਜਿਹੜੇ ਆ ਮਾਤਰਾਵਾਂ ਵਾਲੇ ਵਰਣ, ਜਿਨ੍ਹਾਂ ਤੋਂ ਲਗਾ ਮਾਤਰਾ ਬਣਦੀਆਂ ਹੈ, ਹਿੰਦੀ ਦੇ ਸਵਰ ਕਹਿ ਸਕਦੇ ਹਾਂ। ਠੀਕ ਹੈ ਜੀ, ਇਸ ਤਰ੍ਹਾਂ ਤੁਸੀਂ ਜੇ ਤੁਹਾਨੂੰ ਇੱਕ ਭਾਸ਼ਾ ਦੀ ਪਹਿਚਾਣ ਆ ਤੇ ਦੂਸਰੀ ਭਾਸ਼ਾ ਦੀ ਪਹਿਚਾਣ ਆਸਾਨੀ ਨਾਲ ਕਰ ਸਕਦੇ ਹਾਂ। ਬੱਚਿਓ, ਹੁਣ ਅਸੀਂ ਬਾਕੀ ਦੇ ਜਿਹੜੇ ਪੰਜਾਬੀ ਔਰ ਹਿੰਦੀ ਦੇ ਜਿਹੜੇ ਸਾਡੇ ਹੋਰ ਵਰਨ ਰਹਿ ਗਏ ਆ, ਉਹਨਾਂ ਬਾਰੇ ਪੜ੍ਹਦੇ ਹਾਂ। ਪਿੱਛੇ ਪੰਜਾਬੀ ਦਾ ਬੇਟਾ ਕੱਕਾ ਹੈ, ਲੇਕਿਨ ਇਹਦੀ ਆਵਾਜ਼ ਵੀ ਅਸੀਂ ਕੀ ਬੋਲਦੇ ਹਾਂ? ਕ ਬੋਲਦੇ ਹਾਂ, ਔਰ ਇਹ ਹਿੰਦੀ ਦਾ ਕ ਹੈ। ਠੀਕ ਹੈ ਜੀ, ਇਹ ਖੱਖਾ ਹੈ, ਲੇਕਿਨ ਇਹਦੀ ਆਵਾਜ਼ ਖ ਹੈ ਔਰ ਹਿੰਦੀ ਵਿੱਚ ਇਹਦੀ ਇਹਨੂੰ ਬੋਲਦੇ ਹੀ ਅਸੀਂ ਖ ਹੈ। ਜੋ ਪੰਜਾਬੀ 'ਚ ਉਹਦੀ ਆਵਾਜ਼ ਹੈ, ਇਹ ਹਿੰਦੀ ਵਿੱਚ ਇਸ ਵਰਨ ਨੂੰ ਇਸ ਤਰ੍ਹਾਂ ਲਿਖਿਆ ਜਾਂਦਾ ਹੈ ਖ ਨੂੰ। ਇਹ ਪੰਜਾਬੀ ਦਾ ਬੇਟਾ ਗੱਗਾ ਹੈ ਔਰ ਇਹ ਹਿੰਦੀ ਦਾ ਗ ਹੈ। ਮਿਲਦਾ ਜੁਲਦਾ ਹੈ, ਥੋੜ੍ਹੀ ਜਿਹੀ ਬਣਾਵਟ 'ਚ ਫਰਕ ਹੈ। ਇਹ ਪੰਜਾਬੀ ਦਾ ਘੱਗਾ ਹੈ ਔਰ ਇਹ ਹਿੰਦੀ ਦਾ ਘ ਹੈ। ਠੀਕ ਹੈ, ਔਰ ਇਹ ਪੰਜਾਬੀ ਦਾ ਊਆ ਹੈ, ਊਆ, ਔਰ ਇਹ ਹਿੰਦੀ ਦਾ ਅੰਗ ਹੈ। ਠੀਕ ਹੈ ਬੱਚਿਓ, ਪੰਜਾਬੀ ਦਾ ਚੱਚਾ ਹੈ, ਹਿੰਦੀ ਦਾ ਚ ਹੈ। ਜਿਸ ਤਰ੍ਹਾਂ ਪੰਜਾਬੀ ਦੇ ਚੱਚੇ ਦੀ ਆਵਾਜ਼ ਚ ਹੈ, ਇਹਦੀ ਆਵਾਜ਼ ਵੀ ਚ ਹੈ ਔਰ ਇਹਨੂੰ ਬੋਲਦੇ ਵੀ ਚ ਹੈ। ਪੰਜਾਬੀ ਦਾ ਛੱਛਾ, ਹਿੰਦੀ ਦਾ ਛ।
ਪੰਜਾਬੀ ਦਾ ਜੱਜਾ, ਹਿੰਦੀ ਦਾ ਜ। ਪੰਜਾਬੀ ਦਾ ਝੱਜਾ ਔਰ ਹਿੰਦੀ ਵਿੱਚ ਝੱਜੇ ਨੂੰ ਅਸੀਂ ਬੋਲਦੇ ਹਾਂ ਝ। ਪੰਜਾਬੀ ਦਾ ਈਆਂ ਔਰ ਹਿੰਦੀ ਵਿੱਚ ਇਹਨੂੰ ਅਸੀਂ ਬੋਲਦੇ ਹਾਂ ਯੰ। ਪੰਜਾਬੀ ਦਾ ਬੱਚਿਓ ਟਹਿਕਾ, ਹਿੰਦੀ ਦਾ ਟ, ਕਾਫੀ ਮਿਲਦਾ ਜੁਲਦਾ ਹੈ। ਪੰਜਾਬੀ ਦਾ ਠੱਠਾ, ਹਿੰਦੀ ਦਾ ਠ। ਪੰਜਾਬੀ ਦਾ ਡੱਡਾ, ਹਿੰਦੀ ਦਾ ਡ। ਪੰਜਾਬੀ ਦਾ ਢੱਡਾ ਔਰ ਹਿੰਦੀ ਦਾ ਢ। ਪੰਜਾਬੀ ਦਾ ਅਣਾਣਾ ਔਰ ਇਹ ਹਿੰਦੀ ਦਾ ਅਣਾ। ਇਹ ਪੰਜਾਬੀ ਦਾ ਤੱਤਾ, ਆ ਹਿੰਦੀ ਦਾ ਤ। ਔਰ ਇਹ ਪੰਜਾਬੀ ਦਾ ਥੱਥਾ, ਇਹ ਹਿੰਦੀ ਦਾ ਥ। ਪੰਜਾਬੀ ਦਾ ਬੱਚਿਓ ਦੱਦਾ ਔਰ ਇਹ ਹਿੰਦੀ ਦਾ ਦ। ਇਹ ਪੰਜਾਬੀ ਦਾ ਧੱਦਾ ਔਰ ਇਹ ਹਿੰਦੀ ਦਾ ਧ। ਇਹ ਪੰਜਾਬੀ ਦਾ ਨੰਨਾ ਔਰ ਇਹ ਹਿੰਦੀ ਦਾ ਨ। ਇਹ ਪੰਜਾਬੀ ਦਾ ਪੱਪਾ ਔਰ ਇਹ ਹਿੰਦੀ ਦਾ ਪ। ਇਹ ਪੰਜਾਬੀ ਦਾ ਫੱਫਾ ਔਰ ਇਹ ਹਿੰਦੀ ਦਾ ਫ। ਇਹ ਪੰਜਾਬੀ ਦਾ ਬੱਚਿਓ ਬੱਬਾ ਔਰ ਇਹ ਹਿੰਦੀ ਦਾ ਬ। ਇਹ ਪੰਜਾਬੀ ਦਾ ਭੱਬਾ ਔਰ ਇਹ ਹਿੰਦੀ ਦਾ ਭ। ਇਹ ਪੰਜਾਬੀ ਦਾ ਮੰਮਾ ਔਰ ਇਹ ਹਿੰਦੀ ਦਾ ਮ। ਇਹ ਪੰਜਾਬੀ ਦਾ ਯਈਆ ਔਰ ਇਹ ਬੱਚਿਓ ਹਿੰਦੀ ਦਾ ਯ। ਪੰਜਾਬੀ ਦਾ ਰਾਰਾ ਔਰ ਹਿੰਦੀ ਦਾ ਰ। ਪੰਜਾਬੀ ਦਾ ਬੱਚਿਓ ਲੱਲਾ, ਹਿੰਦੀ ਦਾ ਲ। ਪੰਜਾਬੀ ਦਾ ਵਾਵਾ, ਹਿੰਦੀ ਦਾ ਵ। ਇਹ ਪੰਜਾਬੀ ਦਾ ਸੱਸੇ ਪੈਰ ਬਿੰਦੀ ਸ਼ੇਰ ਸ਼ ਬੋਲੇ, ਇਹ ਹਿੰਦੀ ਦਾ ਸ਼। ਬੱਚਿਓ, ਹਿੰਦੀ ਵਿੱਚ ਦੋ ਸ਼ ਹੁੰਦੇ ਐ, ਇਹਨੂੰ ਸ਼ ਸ਼ਲਗਮ ਬੋਲਦੇ ਹੈ ਔਰ ਇਹਨੂੰ ਸ਼ ਸ਼ਟਕੋਣ ਬੋਲਦੇ ਹੈ, ਜਦ ਕਿ ਪੰਜਾਬੀ ਵਿੱਚ ਇੱਕੋ ਹੀ ਸ਼ ਹੁੰਦਾ ਹੈ। ਇਹ ਪੰਜਾਬੀ ਦਾ ਸੱਸਾ, ਆ ਹਿੰਦੀ ਦਾ ਸ। ਇਹ ਪੰਜਾਬੀ ਦਾ ਹਾਹਾ, ਆ ਹਿੰਦੀ ਦਾ ਹ।
ਤੇ ਬੱਚਿਓ, ਇਹ ਸੀ ਸਾਡੀ ਹਿੰਦੀ ਔਰ ਪੰਜਾਬੀ ਦੀ ਵਰਣਮਾਲਾ। ਤਾਂ ਮੈਨੂੰ ਉਮੀਦ ਹੈ ਤੁਸੀਂ ਇੱਕ ਭਾਸ਼ਾ ਨੂੰ ਸਿੱਖ ਕੇ ਦੂਜੀ ਭਾਸ਼ਾ ਨੂੰ ਚੰਗੀ ਤਰ੍ਹਾਂ ਨਾਲ ਆਪਣੇ ਆਪ ਖੁਦ ਸਿੱਖ ਸਕਦੇ ਹੋ। ਅਗਲੀ ਵੀਡੀਓ ਵਿੱਚ ਮੈਂ ਪੰਜਾਬੀ ਦੀਆਂ ਮਾਤਰਾਵਾਂ ਔਰ ਹਿੰਦੀ ਦੀਆਂ ਮਾਤਰਾਵਾਂ ਕਿਸ ਤਰ੍ਹਾਂ ਪੈਂਦੀਆਂ ਹਨ, ਉਹਨਾਂ ਬਾਰੇ ਦੱਸਾਂਗੀ। ਤੇ ਤੁਸੀਂ ਜਦ ਤੱਕ ਵਰਨਾਂ ਦੀ ਪਹਿਚਾਣ ਕਰੋ, ਅਗਲੀ ਵੀਡੀਓ ਮਾਤਰਾਵਾਂ ਦੀ ਆਏਗੀ, ਤਾਂ ਕਿ ਤੁਸੀਂ ਭਾਸ਼ਾ ਵਿੱਚ ਜਿਹੜੇ ਆ ਪੂਰੇ ਖਰੇ ਉਤਰ ਸਕੋ। ਤੇ ਅਗਰ ਮੇਰੀ ਵੀਡੀਓ ਪਸੰਦ ਆਏ, ਇਹਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਤਾਂ ਮਿਲਾਂਗੇ ਅਗਲੀ ਵੀਡੀਓ ਵਿੱਚ ਹਿੰਦੀ ਔਰ ਪੰਜਾਬੀ ਦੀ ਮਾਤਰਾਵਾਂ ਦੇ ਨਾਲ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ।